ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਤੁਹਾਡੇ ਨਾਲ ਅਸੀਂ ਇਹ ਸਾਂਝੀ ਗੱਲ ਕੀਤੀ ਸੀ ਕਿ ਟਰੰਪ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਫੌਕਸ ਨਿਊਜ਼ ਦੇ ਨਾਲ ਗੱਲ ਕਰਦਿਆਂ ਹੋਇਆਂ ਕਿਹਾ ਸੀ ਕਿ ਮੇਰੇ ਨਾਲ ਕੋਈ ਵੀ ਬੰਦਾ ਬਹਿਸ ਨਹੀਂ ਕਰ ਸਕਦਾ। ਉਹਨਾਂ ਨੇ ਮੋਦੀ ਜੀ ਦੀ ਵੀ ਉਦਾਹਰਨ ਦਿੱਤੀ ਸੀ। ਤੇ ਹੁਣ ਜਿਹੜੇ ਆਪਣੇ ਆਪ ਨੂੰ ਵਿਸ਼ਵ ਗੁਰੂ ਕਲੇਮ ਕਰਨ ਵਾਲੇ ਮੋਦੀ ਸਾਹਿਬ ਨੇ, ਉਹਨਾਂ ਦੇ ਟਰੰਪ ਦੇ ਦਬਕੇ ਦੇ ਥੱਲੇ ਕੀ ਕੰਮ ਕਰਦੇ ਹੈ ਉਸ ਦੀ, ਤੇ ਜੋ ਉਹ ਥੱਲੇ ਲੱਗ ਕੇ ਕੰਮ ਟਰੰਪ ਲਈ ਕਰ ਰਹੇ ਹੈ ਤੇ ਪ੍ਰਚਾਰ ਰਹੇ ਹੈ ਵੀ ਅਸੀਂ ਕਿਸਾਨਾਂ ਦਾ ਬਹੁਤ ਬੜਾ ਫਾਇਦਾ ਕਰ ਰਹੇ ਹਾਂ, ਇਹਦੀ ਉਦਾਹਰਨ ਸਾਡੇ ਸਾਹਮਣੇ ਆਈ ਹੈ। ਅੱਜ ਦੀ ਦਾ ਟ੍ਰਿਬਿਊਨ ਅਖਬਾਰ ਦੇ ਵਿੱਚ ਇੱਕ ਪੂਰੇ ਪੇਜ ਦੀ ਫੋਟੋ, ਇੱਕ ਐਡ ਲਾਈ ਹੋਈ ਹੈ, ਜਿਹਦੇ 'ਚ ਮੋਦੀ ਸਾਹਿਬ ਜਿਹੜੇ ਹੈ ਉਹ ਕਹਿ ਰਹੇ ਹੈ ਕਿ ਅਸੀਂ ਖੇਤੀਬਾੜੀ ਨੂੰ ਕਿਸ ਤਰ੍ਹਾਂ ਨਾਲ ਬਹੁਤ ਤੇਜ਼ੀ ਨਾਲ ਤਰੱਕੀ ਕਰਾ ਰਹੇ ਹਾਂ। ਉਹਦੇ 'ਚ ਛੇ-ਸੱਤ ਗੱਲਾਂ ਲਿਖੀਆਂ ਹੋਈਆਂ ਨੇ। ਉਹਨਾਂ 'ਚ ਜਿਹੜੀ ਗ੍ਰਾਮੀਣ ਕ੍ਰੈਡਿਟ ਸਕੋਰ ਹੈ ਉਹਦੇ ਬਾਰੇ ਹੈ, ਕਿਸਾਨ ਕਾਰਡਾਂ ਬਾਰੇ ਹੈ ਤੇ ਹੋਰਾਂ ਬਾਰੇ ਹੈ। ਤੇ ਅਸਲ 'ਚ ਜਿਹੜਾ ਖੇਤੀ ਦੀ ਪੂਰੀ ਬਿਮਾਰੀ ਹੈ, ਉਹਦਾ ਇਲਾਜ ਕਿਤੇ ਨਹੀਂ ਲਿਖਿਆ ਹੋਇਆ। ਦੂਸਰੀ ਗੱਲ, ਤੇ ਉਹਦੇ ਵਿੱਚ ਉਹ ਇੱਕ ਗੱਲ ਕਹਿ ਰਹੇ ਹੈ ਕਿ ਅਸੀਂ ਜਿਹੜਾ ਹੈ, ਜਿਹੜੀ ਸਾਡੇ ਦੇਸ਼ ਦੀ ਜਿਹੜੀ ਆਪਣੇ ਜਿਹੜਾ ਸਮੁੰਦਰੀ ਭੋਜਨ ਦਾ ਵਪਾਰ ਹੈਗਾ, ਜਾਣੀ ਕਿ ਮੱਛੀਆਂ ਵਗੈਰਾ ਦਾ ਤੇ ਹੋਰ ਦਾ, ਉਹ ਉਸ ਵਪਾਰ ਨੂੰ ਤੇ ਜਿਹੜੇ ਸਾਡੇ ਆਮ ਲੋਕ ਮੱਛੀ ਪਾਲਣ ਕਰਦੇ ਹੈ, ਉਹਨਾਂ ਦੇ ਅਸੀਂ ਕਿਵੇਂ ਵਾਰੇ ਨਿਆਰੇ ਕਰ ਰਹੇ ਹਾਂ। ਲੈ ਸੁਣਿਓ ਜਰਾ ਕੁ ਭਲਾ ਵੀ ਕੀ ਕਹਿੰਦੇ ਹੈ। ਉਹ ਕਹਿੰਦੇ ਹੈ ਵੀ ਜਿਹੜਾ ਜੰਮੀਆਂ ਹੋਈਆਂ, ਜਿਹੜੀਆਂ ਫਰੀਜ਼ ਕੀਤੀਆਂ ਹੋਈਆਂ ਜਿਹੜੀਆਂ ਮੱਛੀਆਂ ਨੇ, ਉਹਨਾਂ ਦਾ ਜਿਹੜਾ ਆਪਣਾ ਪੇਸਟ ਹੈ, ਉਸ ਮੱਛੀਆਂ ਦੇ ਫਰੀਜ਼ ਕੀਤੇ ਪੇਸਟ ਦੇ ਉੱਤੇ ਜਿਹੜੀ ਡਿਊਟੀ ਅਸੀਂ ਅੱਗੇ ਲਾਉਂਦੇ ਸੀ 30%, ਉਹ ਹੁਣ 5% ਕਰਤੀ ਇੰਪੋਰਟ ਡਿਊਟੀ। ਤੇ ਜਿਹੜਾ ਮੱਛੀਆਂ ਦਾ ਚੂਰਾ ਬਣਾ ਕੇ ਤੇ ਉਹਨੂੰ ਅਸੀਂ ਪੌਦਿਆਂ ਦੀ ਖੁਰਾਕ ਵਜੋਂ ਯੂਜ਼ ਕਰਦੇ ਹਾਂ, ਉਹਦਾ ਨਾਂ ਹਾਈਡਰੋਸਾਈਲੇਟ ਹੈ, ਉਹਦੇ ਉੱਤੇ ਅਸੀਂ ਇਹ 15% ਤੋਂ ਘਟਾ ਕੇ 5% ਕਰਤਾ। ਜਾਣੀ ਜਿਹੜਾ ਮੱਛੀਆਂ ਦਾ ਪੇਸਟ ਹੈ, ਉਹਦੇ ਉੱਤੇ ਅਸੀਂ 30 ਤੋਂ 5% ਘਟਾਤੀ ਇੰਪੋਰਟ ਡਿਊਟੀ, ਤੇ ਦੂਜੇ ਦੇ ਉੱਤੇ ਅਸੀਂ 15 ਤੋਂ ਘਟਾ ਕੇ 5% ਕਰ ਦਿੱਤੀ। ਤਾਂ ਇਹ ਹੁਣ ਸਾਨੂੰ ਸਮਝ ਨਹੀਂ ਆ ਰਹੀ ਕਿ ਇਹ ਭਾਰਤੀ ਮਛੇਰਿਆਂ ਵਾਸਤੇ ਤੇ ਭਾਰਤੀ ਮੱਛੀ ਪਾਲਕਾਂ ਵਾਸਤੇ ਖੁਸ਼ੀ ਦੀ ਖਬਰ ਹੈ ਕਿ ਦੁੱਖ ਦੀ ਗੱਲ ਹੈ, ਜਾਂ ਅਮਰੀਕਾ ਵਰਗੇ ਜਿਹੜੇ ਦੇਸ਼ ਨੇ ਜਿਨ੍ਹਾਂ ਨੇ ਇੰਪੋਰਟ ਕਰਕੇ ਇੱਥੇ ਸਾਡੇ ਭੇਜਣੀ ਹੈ, ਉਹਨਾਂ ਵਾਸਤੇ ਸੁਖਾਲਾ ਕੀਤਾ ਹੈ। ਤੁਸੀਂ ਸਮਝ ਲਓ ਵੀ ਪਤਾ ਨਹੀਂ ਅਸੀਂ ਭਾਰਤੀ ਲੋਕ ਕਦੋਂ ਇਸ ਗੱਲ ਦਾ ਜਵਾਬ ਦੇਵਾਂਗੇ ਤੇ ਸਾਨੂੰ ਕਿੰਨਾ ਪਾਗਲ ਸਮਝਿਆ ਜਾ ਰਿਹਾ ਹੈ। ਐਡ ਦਿੱਤੀ ਜਾ ਰਹੀ ਹੈ ਅਖਬਾਰ ਦੇ ਵਿੱਚ ਵੀ ਬਾਹਰੋਂ ਚੀਜ਼ਾਂ ਜਿਹੜੀਆਂ ਇਹ ਸਸਤੀਆਂ ਆਉਣਗੀਆਂ ਤੇ ਸਾਡੇ ਇੱਥੇ ਕਿਸਾਨਾਂ ਦੇ ਵਾਰੇ ਨਿਆਰੇ ਤੇ ਸਾਡੇ ਜਿਹੜੇ ਬਿਜ਼ਨਸ ਹੈ ਉਹਨਾਂ ਦੇ ਵਾਰੇ ਨਿਆਰੇ ਹੋ ਜਾਣਗੇ। ਕਿਆ ਬਾਤ ਹੈ! ਸੋ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ। ਤੇ ਉੱਪਰ ਹੈਡਿੰਗ ਹੈ ਵੀ ਖੇਤੀਬਾੜੀ ਨੂੰ ਅਸੀਂ ਬਹੁਤ ਤੇਜ਼ ਤਰੱਕੀ ਦੇ ਉੱਤੇ ਲੈ ਕੇ ਜਾ ਰਹੇ ਹਾਂ। ਇਹ ਨਿਰਾ ਭਾਰਤ ਦੇ ਲੋਕਾਂ ਨੂੰ ਉੱਲੂ ਸਮਝਣ ਵਾਲੀ ਗੱਲ ਹੈ, ਪਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਭਾਰਤ ਦੇ ਲੋਕ ਨਹੀਂ ਹੈ, ਇੰਨੀ ਗੱਲ ਤੁਹਾਡੀ ਸਮਝਦੇ ਹੈ, ਸਿਆਣੇ ਹੈ ਤੇ ਤੁਹਾਨੂੰ ਮੌਕੇ ਤੇ ਜਵਾਬ ਵੀ ਦੇਣਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਇਹ ਹੈ ਕਿ ਵੀ ਕੇਰਲਾ ਦੇ ਵਿੱਚ ਚਾਰ ਜਿਹੜੇ ਸੂਬੇ ਹੈ, ਕੇਰਲਾ, ਤਾਮਿਲਨਾਡੂ, ਕਰਨਾਟਕਾ ਤੇ ਤੇਲੰਗਾਨਾ, ਉਹਨਾਂ ਨੇ UGC ਦੇ ਜਿਹੜੇ ਆਹ 2025 ਦੇ ਰੈਗੂਲੇਸ਼ਨ ਹੈ, ਇਹਨਾਂ ਦੇ ਵਿਰੁੱਧ ਇੱਕ ਕਨਵੈਨਸ਼ਨ ਕੀਤੀ, ਜਿਹਦਾ ਉਦਘਾਟਨ ਕੇਰਲਾ ਦੇ ਮੁੱਖ ਮੰਤਰੀ ਸ਼੍ਰੀ ਪਿਨਾਰੀ ਵਿਜਯਨ ਜੀ ਨੇ ਕੀਤਾ। ਤੁਹਾਨੂੰ ਦੱਸ ਦਈਏ ਕਿ ਦੋ ਸੂਬੇ ਜਿਹੜੇ ਹੈ, ਕਰਨਾਟਕਾ ਤੇ ਤੇਲੰਗਾਨਾ, ਕਾਂਗਰਸ ਦੇ ਸੂਬੇ ਹੈ ਤੇ ਉੱਥੋਂ ਦੇ ਜਿਹੜੇ ਮੰਤਰੀ ਹੈ ਉਹਦੇ ਵਿੱਚ ਪਹੁੰਚੇ ਹੈ। ਹਾਲਾਂਕਿ ਕੇਰਲਾ ਦੇ ਵਿੱਚ ਮੁੱਖ ਲੜਾਈ ਕੇਰਲਾ ਦੇ ਵਿੱਚ CPM ਦਾ ਜਿਹੜਾ ਮੋਰਚਾ ਹੈ, LDF ਤੇ ਕਾਂਗਰਸ ਦਾ ਜਿਹੜਾ ਮੋਰਚਾ ਹੈ, UDF, ਉਹਨਾਂ ਦੇ ਵਿਚਕਾਰ ਹੈ, ਪਰ ਸਾਂਝੇ ਮੁੱਦੇ ਦੇ ਉੱਤੇ ਉਹ ਇਸ ਗੱਲ ਦੇ ਉੱਤੇ ਇਕੱਠੇ ਬੋਲੇ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਭਾਰਤ ਦਾ ਜਿਹੜਾ ਸਾਡਾ ਫੈਡਰਲ ਢਾਂਚਾ ਹੈ, ਉਸ ਦੇ ਉੱਤੇ ਬਹੁਤ ਵੱਡਾ ਹਮਲਾ ਹੈ ਤੇ ਇਹਦੇ 'ਚ ਸੂਬਿਆਂ ਦਾ ਜਿਹੜਾ ਰੋਲ ਹੈ ਹਾਇਰ ਐਜੂਕੇਸ਼ਨ 'ਚ, ਉਹਨੂੰ ਘਟਾਇਆ ਜਾ ਰਿਹਾ ਹੈ। ਇੱਕ ਜਿਹੜਾ ਤਾਮਿਲਨਾਡੂ ਦਾ ਜਿਹੜਾ ਮੰਤਰੀ ਗਿਆ ਸੀਗਾ, ਉਸ ਨੇ ਤਾਂ ਇਹ ਵੀ ਕਿਹਾ ਕਿ ਪੈਸੇ ਸਿੱਖਿਆ ਦੇ ਉੱਤੇ ਅਸੀਂ ਖਰਚਣੇ ਆ ਤੇ ਉਹਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਸਰਕਾਰ ਆਪਣੇ ਕੋਲ ਲਿਜਾ ਰਹੀ ਹੈ, ਕੇਂਦਰ ਸਰਕਾਰ। ਇਹ ਵੀ ਹੈ। ਤੇ ਕੁਛ ਨੇ ਕਿਹਾ ਕਿ ਵੀ ਇਹ ਸਾਡੇ ਜਿਹੜੀ ਉਹਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਹੈ, ਉਹਦੇ ਵਿੱਚ ਜਿਹੜਾ 3000 ਤੱਕ ਦੇ ਵਿਦਿਆਰਥੀਆਂ ਦੀਆਂ ਜਿਹੜੀਆਂ ਸ਼ਰਤਾਂ ਲਾਈਆਂ ਨੇ, ਉਹਨਾਂ ਨਾਲ ਜਿਹੜੇ ਪਛੜੇ ਖੇਤਰਾਂ ਦੇ ਵਿੱਚ ਬਣੇ ਕਾਲਜ ਤੇ ਹੋਰ ਸੰਸਥਾਵਾਂ ਨੇ, ਉਹ ਬੰਦ ਹੋ ਜਾਣਗੀਆਂ। ਅਸੀਂ ਅਜਿਹੀਆਂ ਗੱਲਾਂ ਦਾ ਪੂਰਾ ਸਵਾਗਤ ਕਰਦੇ ਹਾਂ ਤੇ ਅਸੀਂ ਜਿਹੜੀਆਂ ਬਾਕੀ ਜਿਹੜੀਆਂ ਗੈਰ ਭਾਜਪਾ ਸਰਕਾਰਾਂ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਸਾਂਝੇ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਉਂਝ ਤੁਸੀਂ ਰਾਜਨੀਤਿਕ ਤੌਰ ਤੇ ਤੁਹਾਡੇ 100 ਮਤਭੇਦ ਹੋਣ, ਇੱਕ ਦੂਜੇ ਦੇ ਵਿਰੁੱਧ ਲੜੋ, ਕੋਈ ਗੱਲ ਨਹੀਂ, ਪਰ ਜਿਹੜੇ ਅਜਿਹੇ ਸਾਂਝੇ ਮੁੱਦੇ ਆ, ਉਹਨਾਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਇੱਕ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਵੀ ਦਿੱਲੀ ਦੀ ਨਵੀਂ ਮੁੱਖ ਮੰਤਰੀ ਦਾ ਨਾਮ ਮੈਂ ਗਲਤੀ ਨਾਲ ਰੇਖਾ ਸ਼ਰਮਾ ਬੋਲ ਗਿਆ ਸੀ। ਉਹ ਉਸ ਮਹਾਨ ਬੀਬੀ ਦਾ ਨਾਂ ਰੇਖਾ ਗੁਪਤਾ ਜੀ ਹੈ। ਤੇ ਉਹਨਾਂ ਦੀ ਇੱਕੋ ਹੀ ਮਹਾਨਤਾ ਮੈਂ ਤਾਂ ਕੱਲ੍ਹ ਦੱਸ ਸਕਿਆ ਸੀ, ਮੈਂ ਵੀ ਨਲਾਇਕ ਆਦਮੀ ਹਾਂ, ਵੀ ਜਿਹੜੀ JNU ਹੈ ਉਹਨੂੰ ਕਿਵੇਂ ਬੰਦ ਕਰਨਾ ਚਾਹੀਦਾ ਹੈ, ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸਿਆ ਸੀ। ਉਹਨਾਂ ਦੇ ਜਿਹੜੇ ਫਰਮਾਨ ਨੇ, ਉਹਨਾਂ ਦੇ ਜਿਹੜੇ ਪ੍ਰਵਚਨ ਨੇ, ਉਹ ਤੁਹਾਡੇ ਨਾਲ ਓਨੇ ਕੁ ਸਾਂਝੇ ਕੀਤੇ ਸੀ। ਪਰ ਸ਼ਾਮ ਨੂੰ ਤਾਂ ਹੜ੍ਹ ਆਇਆ ਪਿਆ ਉਹਦੇ ਪ੍ਰਵਚਨਾਂ ਦਾ। ਬੀਬੀ ਨੇ ਕਿਆ ਕਿਆ ਪ੍ਰਵਚਨ ਫਰਮਾਏ ਹੋਏ ਹੈ ਪਿਛਲੇ ਸਮਿਆਂ ਦੇ ਵਿੱਚ। ਉਹਨਾਂ ਦੇ ਜਿਹੜਾ ਟਵਿੱਟਰ ਅਕਾਊਂਟ ਹੈ ਤੇ ਉਹਦੇ ਜਿਹੜੇ ਬਾਕੀ ਖਾਤੇ ਆ, ਉਹਨਾਂ ਦੇ ਵਿੱਚੋਂ ਤਾਂ ਬਹੁਤ ਜਾਣੀ ਕਿ ਖਣਿਜ ਪਦਾਰਥ ਦੇ ਖਣਿਜ ਪਦਾਰਥ ਨਿਕਲਿਆ। ਤੇ ਉਹ ਕੇਜਰੀਵਾਲ ਸਾਹਿਬ ਨੂੰ ਕਿਹੀ ਜਿਹੀਆਂ ਗਾਲਾਂ ਕੱਢਦੇ ਐ ਤੇ ਕਹਿਣ ਨੂੰ ਤਾਂ, ਵੈਸੇ ਦੇਖਣ ਨੂੰ ਵੀ ਤੇ ਵੈਸੇ ਅਸਲ 'ਚ ਵੀ ਹੈ ਤਾਂ ਉਹ ਔਰਤ ਇੱਕ ਮੁੱਖ ਮੰਤਰੀ, ਪਰ ਤੇ ਹੈ ਵੀ ਇੱਕ ਸੰਸਕਾਰੀ ਪਾਰਟੀ ਦੀ। ਉਹ ਸੰਸਕਾਰੀ ਪਾਰਟੀ ਦੀ ਮੁੱਖ ਮੰਤਰੀ ਹੈ ਜਿਹੜੀ ਇੰਨੇ ਸੰਸਕਾਰ ਰੱਖਦੀ ਹੈ ਵੀ ਜਦੋਂ ਜਿਹੜੇ ਹੈ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਤੇ ਉਹਦੇ ਬਲਾਤਕਾਰੀ ਰਿਹਾ ਕੀਤੇ ਧੱਕੇ ਨਾਲ ਗੁਜਰਾਤ ਦੀ ਸਰਕਾਰ ਨੇ, ਉਹਨਾਂ ਨੂੰ ਫੁੱਲ ਪਾਏ ਗਏ ਤੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹ ਤਾਂ ਸੰਸਕਾਰੀ ਪੰਡਤ ਨੇ, ਤਾਂ ਅਜਿਹਾ ਕਰ ਹੀ ਨਹੀਂ ਸਕਦੇ। ਸੋ ਇੰਨੇ ਇੰਨੇ ਸੰਸਕਾਰ ਭਰਪੂਰ, ਕਮਾਲ ਹੀ ਹੋ ਗਈ। ਤੇ ਵੈਸੇ ਸਨਾਤਨ ਧਰਮ ਦੀਆਂ ਜਿਹੜੀਆਂ ਮੂਲ ਸਥਾਪਨਾਵਾਂ ਨੇ, ਮੈਨੂੰ ਉਹਦੇ ਬਾਰੇ ਸੱਚੀ ਗਿਆਨ ਨਹੀਂ, ਮੈਂ ਮਾਫੀ ਵੀ ਚਾਹੁੰਦਾ ਇਸ ਗੱਲ ਲਈ, ਪਰ ਕਲੇਮ ਇਹ ਕਰਿਆ ਜਾਂਦਾ ਕਿ ਅਸੀਂ ਸੰਸਕਾਰ ਬਹੁਤ ਦਿੰਦੇ ਹਾਂ। ਉਹ ਸੰਸਕਾਰ ਕੀ ਦਿੱਤੇ, ਜਰਾ ਦੋ ਤਿੰਨ ਕੁ ਤੁਹਾਡੇ ਨਾਲ ਸਾਂਝੀਆਂ ਕਰੂੰ, ਸਾਰੀਆਂ ਤਾਂ ਮੈਂ ਕਰ ਵੀ ਨਹੀਂ ਸਕਦਾ, ਸ਼ਰਮ ਆਉਂਦੀ ਹੈ ਸਾਨੂੰ। ਕੇਜਰੀਵਾਲ ਸਾਹਿਬ ਨੂੰ ਉਹ ਕਹਿ ਰਹੇ ਹੈ ਕਿ ਕੇਜਰੀਵਾਲ ਸਾਹਿਬ ਆਪਣਾ ਜਨਮ ਦਿਨ ਕਦੇ ਵੀ ਨਹੀਂ ਮਨਾ ਸਕਦੇ, ਕਿਉਂਕਿ ਇਹਨਾਂ ਨੇ ਆਪਣੀ ਮਾਂ ਤੋਂ ਉਹ ਵੀਡੀਓ ਮੰਗੀ ਸੀ ਜਦੋਂ ਉਹ ਜੰਮੇ ਸੀਗੇ, ਕਿਉਂਕਿ ਉਹਨਾਂ ਨੇ ਉਹ ਵੀਡੀਓ ਦਿੱਤੀ ਨਹੀਂ, ਇਸ ਕਰਕੇ ਮਨਾਉਂਦੇ ਨਹੀਂ। ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਸ਼ਰਮ ਆ ਰਹੀ ਹੈ ਰੇਖਾ ਸ਼ਰਮਾ ਜੀ, ਤੁਹਾਨੂੰ ਤਾਂ ਚਾਹੇ ਨਾ ਵੀ ਆਵੇ ਕੋਈ ਗੱਲ ਨਹੀਂ, ਕਿਉਂਕਿ ਤੁਹਾਡੀ ਤਾਂ ਕੋਈ ਲਛਮਣ ਰੇਖਾ ਹੀ ਨਹੀਂ, ਕੀ ਬੋਲ ਦੋ। ਤੇ ਅਗਲੀ ਇੱਕ ਹੋਰ ਗੱਲ ਦੇ ਵਿੱਚ ਕਿ ਕੇਜਰੀਵਾਲ ਸਾਹਿਬ ਉਹ ਬਣੇ ਫਿਰਦੇ ਹੈਗੇ ਤੇ ਉਹ ਜਿਹੜੇ ਹੈ ਉਹਨਾਂ ਇਹ ਅਸਲ ਤਾਕਤ ਲੋਕਾਂ ਦੇ ਕੋਲ ਹੈ, ਉਹ ਬਕਵਾਸ ਕਰਦੇ ਹੈ, ਇਹੋ ਜਿਹੇ ਸ਼ਬਦ ਵੀ ਬੋਲੇ ਹੋਏ ਹੈ। ਤੇ ਉਹਨਾਂ ਨੂੰ ਦਿੱਲੀ ਦੀ ਜਨਤਾ ਉਹਨਾਂ ਦੀ ਮਾਂ ਦੀ ਕੁੱਖ ਦੇ ਵਿੱਚ ਦੁਬਾਰਾ ਵਾੜ ਦੂਗੀ। ਹੈਰਾਨ। ਰਾਹੁਲ ਗਾਂਧੀ ਬਾਰੇ ਕਹਿ ਰਹੇ ਹੈ, ਪ੍ਰਿਯੰਕਾ ਗਾਂਧੀ ਬਾਰੇ ਕਹਿ ਰਹੀ ਹੈ ਵੀ ਜਿਵੇਂ ਰਾਵਣ ਨੇ ਆਪਦੀ ਭੈਣ ਸਰੂਪਨਖਾ ਨੂੰ ਅੱਗੇ ਕਰਤਾ ਸੀ ਰਾਮ ਨੂੰ ਹਰਾਉਣ ਵਾਸਤੇ, ਕੰਸ ਨੇ ਫਲਾਣੇ ਨੂੰ ਕਰਤਾ ਸੀਗਾ, ਪ੍ਰਹਲਾਦ ਨੂੰ ਮਾਰਨ ਲਈ ਆਹ ਕਰਤਾ ਸੀਗਾ, ਵਗੈਰਾ ਬਹੁਤ ਸਾਰੀਆਂ ਉਦਾਹਰਨਾਂ ਦੇ ਕੇ ਵੀ ਰਾਹੁਲ ਗਾਂਧੀ ਨੇ ਮੋਦੀ ਦਾ ਮੁਕਾਬਲਾ ਕਰਨ ਲਈ ਪ੍ਰਿਯੰਕਾ ਨੂੰ ਅੱਗੇ ਕਰ ਦਿੱਤਾ ਹੈ। ਕਿਆ ਬਾਤ ਹੈ। ਸੋ ਉਹਨਾਂ ਦੇ ਪ੍ਰਵਚਨ ਸੁਣ ਕੇ ਤਾਂ ਅਸੀਂ ਹੈਰਾਨ ਹਾਂ। ਵੈਸੇ ਉਂਝ ਮੈਨੂੰ ਯਾਦ ਹੈ ਵੀ ਅਸੀਂ ਨਾ ਇੱਕ UGC ਵੱਲੋਂ ਇੱਕ ਕਾਲਜ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਸੀ ਅੱਜ ਤੋਂ 20 ਕੁ ਸਾਲ ਪਹਿਲਾਂ। ਉਦੋਂ ਸੀ ਵੀ ਕੀ ਰਾਜਨੀਤੀਵਾਨਾਂ ਦੇ ਲਈ ਕੋਈ ਜਿਹੜੀਆਂ ਯੋਗਤਾਵਾਂ ਨੇ ਉਹ ਤੈਅ ਕਰਨ ਦੀ ਲੋੜ ਹੈ, ਵੀ ਕੀ ਯੋਗਤਾ ਹੋਵੇ ਕਿਸੇ ਬੰਦੇ ਦੇ ਰਾਜਨੀਤੀ ਬਣਨ ਲਈ। ਮੈਨੂੰ ਐਂ ਲੱਗਦਾ ਵੀ ਉਹ ਤਾਂ ਸ਼ਾਇਦ ਨਹੀਂ, ਕਿਉਂਕਿ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਪੜ੍ਹੇ ਲਿਖੇ ਬੰਦੇ ਵੀ ਬਹੁਤ ਹੀ ਨਿਕੰਮੇ ਸਿੱਧ ਹੁੰਦੇ ਆ ਮੰਤਰੀ ਜਾਂ MLA ਬਣ ਕੇ। ਕਈ ਜਿਹੜੇ ਅਨਪੜ੍ਹ ਵੀ ਹੈ ਬਹੁਤ ਚੰਗੇ ਕਰਦੇ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਅਨਪੜ੍ਹ ਹੀ ਹੋਣੇ ਚਾਹੀਦੇ, ਇਹ ਨਹੀਂ ਮੇਰਾ ਭਾਵ। ਮੇਰਾ ਭਾਵ ਇਹ ਹੈ ਵੀ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ ਡਿਪੈਂਡ ਕਰਦਾ ਹੈ ਵੀ ਉਹਦਾ ਅਸਲੀ ਲੋਕਾਂ 'ਚ ਕੰਮ ਕਰਨ ਦਾ ਤਜਰਬਾ ਕਿਹੋ ਜਿਹਾ, ਉਹਦੇ ਹਿਸਾਬ ਨਾਲ ਉਹਦੀ ਇੱਕ ਬਣਦੀ ਹੈ ਗੱਲ। ਤੇ ਉਂਝ ਮੈਨੂੰ ਇਹ ਲੱਗਦਾ ਹੈ ਵੀ BJP ਨੇ ਤਾਂ ਜ਼ਰੂਰ ਉਹਦੀਆਂ ਯੋਗਤਾਵਾਂ ਤੈਅ ਕਰ ਦਿੱਤੀਆਂ, ਕਿਉਂਕਿ ਮੁੱਖ ਮੰਤਰੀ 8-10 ਦਿਨ ਲਾ ਕੇ ਚੁਣੀ ਗਈ ਹੈ। ਉਹਦੇ 'ਚ ਮੋਦੀ ਜੀ ਦਾ ਇੰਤਜ਼ਾਰ ਕਰਿਆ ਗਿਆ ਵੀ ਉਹ ਫਰਾਂਸ ਤੇ USA ਤੋਂ ਵਾਪਸ ਆ ਜਾਣ, ਫਿਰ ਅਸੀਂ ਚੁਣਾਂਗੇ। ਉਸ ਤੋਂ ਬਾਅਦ ਉਹਦੇ ਬਾਅਦ ਵੀ 2-3 ਦਿਨ ਲੱਗ ਗਏ ਮੋਦੀ ਜੀ ਨੂੰ ਚੁਣਨ 'ਚ। ਮੋਦੀ, ਅਮਿਤ ਸ਼ਾਹ, JP Nadda ਸਾਹਿਬ, ਉਹਨਾਂ ਨੇ ਇਹ ਇੱਕ ਕਿਸਮ ਦਾ ਬਹੁਤ ਵੱਡਾ ਨਾ ਡਾਇਮੰਡ ਬੀਬੀ ਲੈ ਕੇ ਆਂਦੀ ਹੈ ਸਾਡੇ ਸਾਹਮਣੇ, ਜਿਹਦਾ ਅਜਿਹਾ ਇੱਕ ਨਮੂਨਾ ਹੈਗਾ। ਉਂਝ ਵੈਸੇ ਚੁਆਇਸ ਉਹਨਾਂ ਕੋਲ ਕੀ ਸੀਗੀ? ਕਿਉਂਕਿ MLA ਦੀਆਂ ਟਿਕਟਾਂ ਹੀ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਪ੍ਰਵੇਸ਼ ਵਰਮਾ ਜੀ, ਪ੍ਰਵੇਸ਼ ਵਰਮਾ ਜੀ ਨੂੰ ਮੰਤਰੀ ਬਣਾ ਦਿੱਤਾ। ਖੈਰ, ਲੋਕ ਕਹਿੰਦੇ ਸੀ ਮੁੱਖ ਮੰਤਰੀ ਸ਼ਾਇਦ ਬਣ ਜੇ। ਉਹਦਾ ਬਿਆਨ ਸੀ ਵੀ ਜਦੋਂ <clears throat> ਪਿਛਲੀ ਵਾਰ 2020 ਦੀਆਂ ਚੋਣਾਂ ਹੋਈਆਂ, ਉਹ ਕਹਿੰਦਾ ਜਿਹੜੇ ਉੱਥੇ ਬੈਠੇ ਆ ਨਾ CAA ਵਾਲੇ ਪ੍ਰਦਰਸ਼ਨਕਾਰੀ, ਇਹਨਾਂ ਨੇ ਆ ਕੇ ਤੁਹਾਡੇ ਘਰਾਂ 'ਚ ਤੁਹਾਡੀਆਂ ਬੱਚੀਆਂ ਤੇ ਘਰਾਂ ਵਾਲੀਆਂ ਨਾਲ ਬਲਾਤਕਾਰ ਕਰਨੇ ਆ। ਇਹ ਕਪਿਲ ਮਿਸ਼ਰਾ ਜੀ, ਕਪਿਲ ਮਿਸ਼ਰਾ ਜੀ ਦੇ ਜਿਹੜੇ ਬਿਆਨ ਨੇ, ਉਹ ਕਿਆ ਬਾਤ ਹੈ। ਇਹਦਾ ਮਤਲਬ ਹੈ BJP ਨੇ, RSS ਨੇ, ਇਹ RSS ਦੀ ਵੀ ਹੈ ਬੀਬੀ, BJP RSS ਨੇ ਇੱਕ ਯੋਗਤਾਵਾਂ ਤੈਅ ਕਰ ਦਿੱਤੀਆਂ ਵੀ ਸਾਡੇ ਆਗੂ ਕਿਹੋ ਜਿਹੇ ਹੋਣਗੇ। ਸੋ ਇਹ ਤੁਸੀਂ ਤਾਂ ਐਵੇਂ ਗੁੱਸਾ ਕਰੀ ਜਾਂਦੇ ਹੋ ਮਿੱਤਰੋ, ਕੱਲ੍ਹ ਦੇ ਉਹਨਾਂ ਦੀਆਂ ਵੀਡੀਓ ਸੁਣ ਸੁਣ ਕੇ। ਇਹ ਤਾਂ ਸ਼ੁਕਰ ਕਰੋ ਕਿ ਇਹਨਾਂ ਦੇ ਤਾਂ ਭਾਈ ਸੰਸਕਾਰ ਹੀ ਇਹ ਨੇ। BJP RSS ਦੇ ਸੰਸਕਾਰ ਉਹ ਨੇ ਜਿਹੜੇ ਆਹ ਸਾਡੇ ਸਾਹਮਣੇ ਪੇਸ਼ ਆ ਰਹੇ। ਸੋ ਅਸੀਂ ਇਸ ਬੀਬੀ ਨੂੰ ਮੁਬਾਰਕਬਾਦ ਦਿੰਦੇ ਹਾਂ। ਦੇਖਦੇ ਹਾਂ ਅਗਲੇ ਆਉਣ ਵਾਲੇ ਸਮੇਂ 'ਚ ਕਰਮ ਕਿਹੋ ਜਿਹੇ ਕਰਦੇ ਆ। ਬੋਲੇ ਤਾਂ ਬਹੁਤ ਮਾੜਾ ਹੋਏ ਆ ਭਾਈ ਪਹਿਲਾਂ ਤਾਂ। ਅਗਲੀ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਅੱਜ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਹੈ। ਅਸੀਂ ਪੰਜਾਬੀ, ਸਮੁੱਚੇ ਪੰਜਾਬੀ ਲੋਕਾਂ ਨੂੰ, ਜਿਨ੍ਹਾਂ ਦੀ ਮਾਤ ਭਾਸ਼ਾ ਪੰਜਾਬੀ ਹੈ, ਉਹਨਾਂ ਸਾਰਿਆਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ ਮੁਬਾਰਕਬਾਦ ਦਿੰਦੇ ਹਾਂ। ਦੋਸਤੋ, ਕੱਲੀ ਪੰਜਾਬੀ ਬਾਰੇ ਨਹੀਂ, ਕੋਈ ਵੀ ਕਿਸੇ ਦੀ ਵੀ ਜਿਹੜੀ ਵੀ ਮਾਤ ਭਾਸ਼ਾ ਹੈਗੀ ਹੈ, ਉਹਨਾਂ ਸਾਰਿਆਂ ਨੂੰ ਉਹਨਾਂ ਦੀਆਂ ਮਾਤ ਭਾਸ਼ਾਵਾਂ ਦੀ ਅੱਜ ਮੁਬਾਰਕਬਾਦ ਦਿੰਦੇ ਹਾਂ। ਦੋਸਤੋ, ਯੂਨੈਸਕੋ ਨੇ 17 ਨਵੰਬਰ 1999 ਨੂੰ ਪਾਸ ਕੀਤਾ ਸੀਗਾ ਵੀ ਇਹ ਦਿਨ ਮਨਾਇਆ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ UNO ਦੀ ਜਨਰਲ ਅਸੈਂਬਲੀ ਨੇ ਫਿਰ 2002 ਚ ਇਹਨੂੰ ਰੈਕਗਨਾਈਜ਼ ਕੀਤਾ। ਫਿਰ ਉਸ ਤੋਂ ਬਾਅਦ ਵੱਖਰੇ ਵੱਖਰੇ ਮਤੇ ਪੇਸ਼ ਹੋਏ ਹੈ। ਤੇ ਦੱਸਿਆ ਇਹ ਜਾਂਦਾ ਹੈ ਵੀ 1952 ਚ ਜਦੋਂ ਪਾਕਿਸਤਾਨ ਤੇ ਭਾਰਤ ਬਣੇ ਹੈ, ਉਦੋਂ ਬਾਅਦ ਜਿਹੜਾ ਪਾਕਿਸਤਾਨ ਦਾ ਹੁਣ ਜਿਹਨੂੰ ਅੱਜ ਕੱਲ੍ਹ ਬੰਗਲਾਦੇਸ਼ ਕਹਿੰਦੇ ਆ, ਜਿਹੜਾ ਈਸਟ ਪਾਕਿਸਤਾਨ ਕਹਾਉਂਦਾ ਸੀ ਤੇ ਉੱਥੋਂ ਦੇ ਲੋਕਾਂ ਦੀ ਭਾਸ਼ਾ ਬੰਗਲਾ ਸੀਗੀ, ਬੰਗਾਲੀ ਭਾਸ਼ਾ ਬੋਲਦੇ ਸੀ ਤੇ ਉਹਨਾਂ ਦੀ ਜਿਹੜੀ ਸਰਕਾਰ ਦੀ ਭਾਸ਼ਾ ਹੈ ਇੱਧਰੋਂ, ਉਹ ਹੋਰ ਸੀਗੀ। ਤੇ ਉਹਨਾਂ ਨੇ ਬਹੁਤ ਇਹਦੇ ਤੇ ਉਹ ਕੀਤਾ ਸੀਗਾ, ਲੜਾਈਆਂ ਕੀਤੀਆਂ ਸੀ। ਭਾਰਤ ਦੇ ਵਿੱਚ ਜਿਹੜੇ ਬੰਗਲਾ ਲੋਕ ਬੋਲਦੇ ਆ, ਪੱਛਮੀ ਬੰਗਾਲ ਦੇ, ਅਸਾਮ ਦੇ, ਤ੍ਰਿਪੁਰਾ ਦੇ, ਹੋਰ ਜਿੱਥੇ ਜਿੱਥੇ ਲੋਕ ਬੈਠੇ ਆ ਬੰਗਲਾ ਬੋਲਣ ਵਾਲੇ, ਉਹਨਾਂ ਸਾਰਿਆਂ ਨੇ ਇਹਦੇ ਉੱਤੇ 1952 ਦੇ ਵਿੱਚ ਕੁਝ ਐਜੀਟੇਸ਼ਨ ਵਗੈਰਾ ਵੀ ਕੀਤੀ ਸੀਗੀ। ਅਸੀਂ ਸਮਝਦੇ ਹਾਂ ਵੀ ਅਸੀਂ ਸਮੂਹ ਪੰਜਾਬੀ, ਚਾਹੇ ਅਸੀਂ ਇੱਧਰ ਭਾਰਤ ਦੇ ਵਿੱਚ ਬੈਠੇ ਹਾਂ, ਭਾਰਤ ਵਾਲੇ ਹਿੱਸੇ ਪੰਜਾਬ 'ਚ ਬੈਠੇ ਹਾਂ, ਚਾਹੇ ਭਾਰਤ ਦੇ ਅੱਡ ਅੱਡ ਥਾਵਾਂ ਤੇ ਖਿੱਲਰੇ ਹੋਏ ਬੈਠੇ ਹਾਂ ਪੰਜਾਬੀ ਲੋਕ, ਸਿੱਖ ਨਹੀਂ ਇਕੱਲੇ, ਸਮੁੱਚੇ ਪੰਜਾਬੀ, ਚਾਹੇ ਅਸੀਂ ਉੱਧਰ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਹਾਂ, ਜਿਹੜੇ ਸਾਡੇ ਨਾਲੋਂ ਵੱਧ ਗਿਣਤੀ 'ਚ ਪੰਜਾਬੀ ਹੈ ਉਹ ਨੇ, ਚਾਹੇ ਦੁਨੀਆ ਦੇ ਅੱਡ ਅੱਡ ਹਿੱਸਿਆਂ ਤੇ ਬੈਠੇ ਹੈ, ਉਹਨਾਂ ਸਾਰਿਆਂ ਨੂੰ ਸਾਡੀ ਮਾਤ ਭਾਸ਼ਾ ਪੰਜਾਬੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੇ ਆਓ, ਚਾਹੇ ਸਾਡੀ ਭਾਸ਼ਾ ਕਿਸੇ ਦੀ, ਜਿਹੜੀਆਂ ਪੰਜਾਬੀ ਦੀਆਂ ਉਪਭਾਸ਼ਾਵਾਂ ਨੇ, ਮਲਵਈ ਹੈ ਤੇ ਆਹ ਮਾਝੇ ਵਾਲਿਆਂ ਦੀ ਹੈ ਤੇ ਜਿਹੜੀ ਸਾਡੀ ਆਹ ਪੁਆਧੀ ਹੈ, ਇਹਨਾਂ ਸਾਰੀਆਂ ਜਿਹੜੀਆਂ ਉਪਭਾਸ਼ਾਵਾਂ ਹੈ, ਉਹਨਾਂ ਦਾ ਵੀ ਭਾਈ ਆਪਾਂ ਸਤਿਕਾਰ ਕਰਨਾ ਹੈ। ਉਹਨਾਂ ਤੇ ਆਪਾਂ ਨੇ ਆਪਣਾ ਭਾਸ਼ਾਈ ਸਾਮਰਾਜਵਾਦ ਲੱਦਣਾ ਨੀਗਾ। ਤੇ ਜਦੋਂ ਮੈਨੂੰ ਨਾ ਤਾਮਿਲਨਾਡੂ ਵਾਲੇ ਕਹਿੰਦੇ, ਕਈ ਲੋਕ ਬਹੁਤ ਹੋਰ ਤਰ੍ਹਾਂ ਲੈਂਦੇ ਆ, ਜਦੋਂ ਉਹ ਹਿੰਦੀ ਦਾ ਵਿਰੋਧ ਕਰਦੇ ਆ, ਮੈਨੂੰ ਬਹੁਤ ਚੰਗੇ ਲੱਗਦੇ ਆ। ਸੱਚੀ ਗੱਲ ਹੈ, ਮੈਂ ਹਿੰਦੀ ਵਿਰੋਧੀ ਨਹੀਂ ਹਾਂ, ਪਰ ਆਪਣੀ ਭਾਸ਼ਾ ਨੂੰ ਪ੍ਰੋਟੈਕਟ ਕਰਨਾ, ਜਦੋਂ ਇਹ ਬਣਾਇਆ ਗਿਆ ਦਿਨ, ਤਾਂ ਉਹ ਇਹੀ ਸੀਗਾ ਕਿ ਆਪਣੀ ਆਪਣੀਆਂ ਮਾਤ ਭਾਸ਼ਾਵਾਂ ਦੀ ਤਰੱਕੀ ਕਰੀ ਜਾ ਸਕੇ ਤੇ ਉਹਨਾਂ ਦੀ ਵੰਨ ਸੁਵੰਨਤਾ ਨੂੰ ਬਰਕਰਾਰ ਰੱਖਿਆ ਜਾ ਸਕੇ। ਆਓ, ਭਾਸ਼ਾ ਦੇ ਵੰਨ ਸੁਵੰਨਤਾ ਨੂੰ ਤੇ ਲੋਕਾਂ ਦੀ ਵੰਨ ਸੁਵੰਨਤਾ ਨੂੰ ਬਰਕਰਾਰ ਰੱਖਣ ਦਾ ਅਹਿਦ ਕਰੀਏ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।